ਜੋ ਨਜਾਇਜ਼ ਕਲੋਨੀਆਂ ਇਹਦੇ ਉੱਪਰ ਸਰਕਾਰ ਵੱਲੋਂ ਪੂਰੀ ਸਖਤੀ ਨਾਲ ਨਿਭਾਇਆ ਜਾ ਰਿਹਾ ਤੇ
ਕਿਸੇ ਨਾਲ ਲੈਣ ਦੇਣ ਨਹੀਂ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਰੋਕ ਸਕਦਾ। ਜੇ ਸਮਝਣਗੇ ਨਹੀਂ, ਗੱਲਾਂ ਦੇ ਨਾਲ ਨਹੀਂ ਸਮਝਣਗੇ, ਤਾਂ ਐਕਸ਼ਨ ਤਾਂ ਲੈਣਾ ਹੀ ਪਊਗਾ ਜੀ। ਇਹ ਬੰਦ ਕਰ ਦਿੱਤੀਆਂ ਜਾਣ। ਮੈਂ ਅਧਿਕਾਰੀਆਂ ਨੂੰ ਵੀ ਕਿਹਾ ਵੀ ਅੱਖਾਂ ਬੰਦ ਨਾ ਕਰੋ। ਜੇ ਕੋਈ ਬਿਨਾਂ ਨਕਸ਼ੇ ਪਾਸ ਕਰਾਏ ਸ਼ੋਰੂਮ ਬਣਾ ਰਿਹਾ, ਕੋਈ ਬਿਲਡਿੰਗ ਬਣਾ ਰਿਹਾ, ਉਸਾਰੀ ਕਰ ਰਿਹਾ, ਸੜਕ ਤੋਂ ਪ੍ਰੋਪਰ ਜਗ੍ਹਾ ਨਹੀਂ ਛੱਡਦਾ, ਉਹਨੂੰ ਇੰਨੀ ਬਿਲਡਿੰਗ ਬਣਾਉਣ ਨਾ ਦੇ, ਉਹਨੂੰ ਪਹਿਲਾਂ ਦੀ ਢਾਹ ਦੇਣੀ ਚਾਹੀਦੀ ਹੈ। ਸੋ ਕੋਈ ਵੀ ਮੈਨੂੰ ਮੀਡੀਆ ਵੱਲੋਂ ਕੰਪਲੇਂਟ ਆਉਂਦੀ ਹੈ, ਆਮ ਪਬਲਿਕ ਵੱਲੋਂ ਕੰਪਲੇਂਟ ਆਉਂਦੀ ਹੈ, ਮੈਂ ਜਾ ਕੇ ਉੱਥੇ, ਕਿਉਂਕਿ ਸੜਕਾਂ ਤੰਗ ਹੋ ਜਾਂਦੀਆਂ ਜੀ, ਮੁੜ ਕੇ ਇੱਥੇ ਐਕਸੀਡੈਂਟਸ ਹੋਣੇ। ਕੋਈ ਕਾਨੂੰਨੀ ਤੌਰ ਉੱਤੇ ਤੁਸੀਂ ਤੇਤੀ ਫੁੱਟ ਜਗ੍ਹਾ ਛੱਡਣੀ ਨਹੀਂ, ਲੋਕਾਂ ਦੀ ਸਰਕਾਰ ਦੀ ਜਗ੍ਹਾ ਨੂੰ ਦੱਬ ਕੇ ਬਿਲਡਿੰਗ ਨੂੰ ਉਸਾਰਨਾ ਇਹ ਗੈਰ ਕਾਨੂੰਨੀ ਹੈ, ਇਹਦੇ ਖਿਲਾਫ ਆ। ਉਹ ਪੁਰਾਣੇ ਐਮ ਐਲ ਏ ਸੀ ਜਿਹੜੇ ਲੈ ਦੇ ਕੇ ਇਹਨਾਂ ਨੂੰ ਬਖਸ਼ ਦਿੰਦੇ ਸੀ। ਕੰਮ ਬੰਦ ਕਰ ਦਿਓ, ਅਦਰਵਾਈਜ਼ ਆ JCB ਨਾਲ ਹੀ ਹੈ, ਇਹ ਇਦਾਂ ਹੀ ਫਿਰਨੀ ਹੈ। ਹੁਣ ਮੈਂ ਬੋਲ ਕੇ ਨਹੀਂ ਕਰਨਾ, ਆਹ ਬਸ ਤੁਸੀਂ ਦਿਖਾਉਂਦੇ ਤੁਰੇ ਜਾਓ।
ਭਗਵੰਤ ਮਾਨ ਸਰਕਾਰ ਪੂਰੇ ਐਕਸ਼ਨ ਵਿੱਚ ਨਜ਼ਰ ਆ ਰਹੀ ਹੈ। ਨਸ਼ੇ ਹੋਵੇ ਚਾਹੇ ਕੋਈ ਨਾਜਾਇਜ਼ ਕਬਜ਼ਿਆਂ ਦਾ ਮਾਮਲਾ ਹੋਵੇ, ਪੂਰੀ ਤਰ੍ਹਾਂ ਆਪ ਸਰਕਾਰ ਸਰਗਰਮ ਹੋ ਚੁੱਕੀ ਹੈ। ਹਲਕਾ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਵੱਲੋਂ kurali ਇਲਾਕੇ ਵਿੱਚ ਜਿਨ੍ਹਾਂ ਲੋਕਾਂ ਵੱਲੋਂ ਬਿਨਾਂ ਨਕਸ਼ੇ ਜਾਂ ਗਲਤ ਤਰੀਕੇ ਨਾਲ ਨਕਸ਼ੇ ਪਾਸ ਕਰਾਏ ਹਨ, ਉਹਨਾਂ ਵਿਰੁੱਧ ਕਾਰਵਾਈ ਦਾ ਸਿਲਸਿਲਾ ਕੁਝ ਦਿਨਾਂ ਤੋਂ ਸ਼ੁਰੂ ਕੀਤਾ ਗਿਆ ਹੈ। ਅੱਜ ਮੋਰਿੰਡਾ ਰੋਡ ਉੱਪਰ ਕੋਈ ਲੋਕਾਂ ਵੱਲੋਂ ਸ਼ੋਰੂਮ ਬਣਾਏ ਗਏ ਸਨ, ਜੋ ਕਿ ਕਾਨੂੰਨ ਦੇ ਅਨੁਸਾਰ ਤੇਤੀ ਫੁੱਟ ਛੱਡਣੀ ਹੁੰਦੀ ਹੈ, ਪਰ ਲੋਕਾਂ ਵੱਲੋਂ ਸੜਕ ਉੱਪਰ ਤੱਕ ਹੀ ਬਿਲਡਿੰਗਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਨ੍ਹਾਂ ਦੀ ਸ਼ਿਕਾਇਤ kurali ਦੇ ਕੁਝ ਮੋਹਤਬਰ ਬੰਦਿਆਂ ਵੱਲੋਂ ਹਲਕਾ ਵਿਧਾਇਕ ਨੂੰ ਕੀਤੀ ਗਈ। ਉਹਨਾਂ ਤੁਰੰਤ ਕਾਰਵਾਈ ਕਰਦਿਆਂ ਆ ਕੇ ਮੌਕੇ ਤੇ ਦੁਕਾਨਾਂ ਢਵਾ ਦਿੱਤੀਆਂ ਗਈਆਂ, JCB ਮੰਗਾ ਲਿੱਤੀ ਗਈ ਤੇ ਨਗਰ ਕੌਂਸਲ ਅਧਿਕਾਰੀ ਬੁਲਾ ਲਏ ਗਏ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ। ਇਸ ਮੌਕੇ ਕੀ ਕਹਿ ਰਹੇ ਨੇ ਹਲਕਾ ਵਿਧਾਇਕ ਅਨਮੋਲ ਗਗਨ ਮਾਨ। Jagbani ਟੀਵੀ ਲਈ ਮੈਂ ਹਰੀਸ਼ ਪਟਨਾ।
kurali 'ਚ ਜੋ ਨਜਾਇਜ਼ ਕਬਜ਼ੇ ਤੇ ਅੱਜ ਉਹਨਾਂ ਤੇ ਚੱਲਿਆ ਪੀਲਾ ਪੰਜਾ, ਦੇਖ ਸਕਦੇ ਹੋ। ਵਿਧਾਇਕ ਬੀਬੀ ਗਗਨ ਅਨਮੋਲ ਮਾਨ ਵੱਲੋਂ ਮੌਕੇ ਤੇ ਜੋ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ। kurali 'ਚ ਚੱਲਿਆ ਪੀਲਾ ਜੋ ਨਜਾਇਜ਼ ਕਲੋਨੀਆਂ ਇਹਨਾਂ ਪਰ ਸਰਕਾਰ ਵੱਲੋਂ ਪੂਰੀ ਸਖਤੀ ਨਾਲ ਨਿਭਾਇਆ ਜਾ ਰਿਹਾ, ਦੇਖ ਸਕਦੇ ਹੋ। ਪੂਰੀਆਂ ਦੁਕਾਨਾਂ ਅੱਜ ਢਾਈਆਂ ਜਾ ਰਹੀਆਂ kurali ਦੀਆਂ।
ਪਾਸ ਸੀਗਾ, ਜੋ ਨਕਸ਼ਾ ਪਾਸ ਸੀ ਉਹ ਤੇ ਤਾਂ ਇੱਕ ਦੋ ਸ਼ੋਰੂਮ ਬਣਦੇ ਸੀ, ਬਾਕੀ ਤਾਂ ਬਾਕੀ ਜਗ੍ਹਾ ਇਹਨਾਂ ਨੇ ਆਪਣੇ ਆਪ ਹੀ ਕਵਰ ਕਰ ਲਈ ਨਾ। ਆਹ ਦੋ ਬਿਲਡਿੰਗਾਂ 'ਚ ਹੋਰ ਉਹ ਤੇ ਐਕਸ਼ਨ ਲੈ ਰਹੇ ਆ ਨਾਲ ਹੀ ਨੇ, ਉਹ ਨਕਸ਼ੇ ਨਹੀਂ ਪਾਸ ਕਰਾਏ, ਬਿਨਾਂ ਨਕਸ਼ੇ ਪਾਸ ਕਰਾਏ ਹੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹਦੇ ਪੂਰੀ ਸਖਤੀ ਨਾਲ ਅਸੀਂ ਐਕਸ਼ਨ ਲੈਣਾ ਹੈ। ਹੁਣ ਮੈਂ ਬੋਲ ਕੇ ਨਹੀਂ ਕਰਨਾ, ਆਹ ਬਸ ਤੁਸੀਂ ਦਿਖਾਉਂਦੇ ਤੁਰੇ ਜਾਓ। ਇਹ ਤਾਂ ਖਰੜ 'ਚ ਨੇ। Kurali ਦਾ ਕੰਮ ਅਸੀਂ ਇੱਥੋਂ ਸਾਫ਼ ਕਰਕੇ, ਕਿਉਂਕਿ ਮੁੜ ਕੇ ਇਹਨਾਂ ਨੇ ਹਿੰਮਤ ਨਹੀਂ ਕਰਨੀ ਆ ਕੰਮ ਕਰਨ ਦੀ ਆ ਅੱਜ ਤੋਂ ਬਾਅਦ। Kurali ਦਾ ਕੰਮ ਕਰਕੇ ਅਸੀਂ ਜਾਣਾ ਖਰੜ, ਖਰੜ ਦੇ ਨਾਲ ਹੀ ਕੰਮ ਸ਼ੁਰੂ ਕਰਨਾ ਨਵਾਂ ਗਾਉਂ 'ਚ। ਇਹ ਸਾਰਿਆਂ ਦਾ ਸਾਡਾ ਕਿਸੇ ਨਾਲ ਲੈਣ ਦੇਣ ਨਹੀਂ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਰੋਕ ਸਕਦਾ। ਆਹ ਪੱਕੀ ਪੱਕੀ ਰੱਖ ਲਈ ਨਾਲ JCB. ਦੇਖੋ, ਸਾਰਾ ਕੁਝ ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ ਹੈ, ਸਾਰਿਆਂ ਨੂੰ ਸਮਝਾਇਆ ਗਿਆ, ਵਾਰਨਿੰਗ ਦਿੱਤੀਆਂ ਗਈਆਂ, ਪਰ ਜੇ ਸਮਝਣਗੇ ਨਹੀਂ, ਗੱਲਾਂ ਦੇ ਨਾਲ ਨਹੀਂ ਸਮਝਣਗੇ ਤਾਂ ਐਕਸ਼ਨ ਤਾਂ ਲੈਣਾ ਹੀ ਪਊਗਾ ਜੀ। ਮੈਂ ਅਧਿਕਾਰੀਆਂ ਨੂੰ ਵੀ ਕਿਹਾ ਵੀ ਅੱਖਾਂ ਬੰਦ ਨਾ ਕਰੋ, ਜੇ ਕੋਈ ਬਿਨਾਂ ਨਕਸ਼ੇ ਪਾਸ ਕਰਾਏ ਸ਼ੋਰੂਮ ਬਣਾ ਰਿਹਾ, ਕੋਈ ਬਿਲਡਿੰਗ ਬਣਾ ਰਿਹਾ, ਉਸਾਰੀ ਕਰ ਰਿਹਾ, ਸੜਕ ਤੋਂ ਪ੍ਰੋਪਰ ਜਗ੍ਹਾ ਨਹੀਂ ਛੱਡਦਾ, ਉਹਨੂੰ ਇੰਨੀ ਬਿਲਡਿੰਗ ਬਣਾਉਣ ਨਾ ਦੇ, ਉਹਨੂੰ ਪਹਿਲਾਂ ਦੀ ਢਾਹ ਦੇਣੀ ਚਾਹੀਦੀ ਹੈ। ਸੋ ਕੋਈ ਵੀ ਮੈਨੂੰ ਮੀਡੀਆ ਵੱਲੋਂ ਕੰਪਲੇਂਟ ਆਉਂਦੀ ਹੈ, ਆਮ ਪਬਲਿਕ ਵੱਲੋਂ ਕੰਪਲੇਂਟ ਆਉਂਦੀ ਹੈ, ਮੈਂ ਜਾ ਕੇ ਉੱਥੇ, ਕਿਉਂਕਿ ਸੜਕਾਂ ਤੰਗ ਹੋ ਜਾਂਦੀਆਂ ਜੀ, ਮੁੜ ਕੇ ਇੱਥੇ ਐਕਸੀਡੈਂਟਸ ਹੋਣੇ। ਕੋਈ ਕਾਨੂੰਨੀ ਤੌਰ ਉੱਤੇ ਤੁਸੀਂ ਤੇਤੀ ਫੁੱਟ ਜਗ੍ਹਾ ਛੱਡਣੀ ਨਹੀਂ, ਲੋਕਾਂ ਦੀ ਸਰਕਾਰ ਦੀ ਜਗ੍ਹਾ ਨੂੰ ਦੱਬ ਕੇ ਬਿਲਡਿੰਗ ਨੂੰ ਉਸਾਰਨਾ ਇਹ ਗੈਰ ਕਾਨੂੰਨੀ ਹੈ, ਇਹਦੇ ਖਿਲਾਫ ਆ। ਉਹ ਪੁਰਾਣੇ ਐਮ ਐਲ ਏ ਸੀ ਜਿਹੜੇ ਲੈ ਦੇ ਕੇ ਇਹਨਾਂ ਨੂੰ ਬਖਸ਼ ਦਿੰਦੇ ਸੀ, ਸਾਡੇ ਤੱਕ ਸਭ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸਖਤੀ ਨਾਲ ਇਕੱਲੇ ਇਕੱਲੇ ਬੰਦੇ ਨੂੰ ਕਹਿਣਾ ਚਾਹੂੰਗੀ, ਮੇਰੇ ਹਲਕੇ 'ਚ ਜਿੱਥੇ ਵੀ ਕੋਈ ਬੈਠਾ ਹੈ, ਨਾ ਮੇਰੇ ਕੋਲ ਆਇਓ, ਨਾ ਮੈਂ ਕੁਛ ਲੈਣਾ, ਕੰਮ ਬੰਦ ਕਰ ਦਿਓ, ਅਦਰਵਾਈਜ਼ ਆ JCB ਨਾਲ ਹੀ ਹੈ, ਇਹ ਇਦਾਂ ਹੀ ਫਿਰਨੀ ਹੈ। ਜੋ ਨਕਸ਼ਾ ਪਾਸ ਸੀ ਉਹ ਤੇ ਤਾਂ ਇੱਕ ਦੋ ਸ਼ੋਰੂਮ ਬਣਦੇ ਸੀ, ਬਾਕੀ ਤਾਂ ਬਾਕੀ ਜਗ੍ਹਾ ਇਹਨਾਂ ਨੇ ਆਪਣੇ ਆਪ ਹੀ ਕਵਰ ਕਰ ਲਈ ਨਾ। ਆਹ ਦੋ ਬਿਲਡਿੰਗਾਂ 'ਚ ਹੋਰ ਉਹ ਤੇ ਐਕਸ਼ਨ ਲੈ ਰਹੇ ਆ ਨਾਲ ਹੀ ਨੇ, ਉਹ ਨਕਸ਼ੇ ਨਹੀਂ ਪਾਸ ਕਰਾਏ, ਬਿਨਾਂ ਨਕਸ਼ੇ ਪਾਸ ਕਰਾਏ ਹੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹਦੇ ਪੂਰੀ ਸਖਤੀ ਨਾਲ ਅਸੀਂ ਐਕਸ਼ਨ ਲੈਣਾ ਹੈ। ਹੁਣ ਮੈਂ ਬੋਲ ਕੇ ਨਹੀਂ ਕਰਨਾ, ਆਹ ਬਸ ਤੁਸੀਂ ਦਿਖਾਉਂਦੇ ਤੁਰੇ ਜਾਓ।